IAS ਪਰਮਪਾਲ ਕੌਰ ਦੀਆਂ ਮੁਸ਼ਕਲਾਂ ਵਧੀਆਂ ਨੇ। ਪੰਜਾਬ ਸਰਕਾਰ ਦੇ ਵੱਲੋਂ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ। ਤੁਰੰਤ ਡਿਊਟੀ ਤੇ ਆਉਣ ਦੇ ਲਈ ਸਰਕਾਰ ਦਾ ਨੋਟਿਸ ਹੈ ਜਿਹੜਾ ਉਹ ਜਾਰੀ ਹੋਇਆ। ਡਿਊਟੀ ਤੇ ਹਾਜ਼ਰ ਨਾ ਹੋਣ ਤੇ ਕਾਰਵਾਈ ਹੋਏਗੀ। ਸੋ ਬਠਿੰਡਾ ਤੋਂ ਬੀਜੇਪੀ ਉਮੀਦਵਾਰ ਨੇ ਪਰਮਪਾਲ ਕੌਰ। ਚੀਫ ਸੈਕਟਰੀ ਅਨੁਰਾਗ ਵਰਮਾ ਨੇ ਦੱਸ ਦਈਏ ਕਿ ਨੂੰ ਭੇਜਿਆ ਸੀ ਅਸਤੀਫਾ ਔਰ ਅਸਤੀਫਾ ਦੇ ਕੇ ਬੀਜੇਪੀ ਦੇ ਵਿੱਚ ਸ਼ਾਮਲ ਹੋਈ ਸੀ ਪਰਮਪਾਲ ਕੌਰ। ਸੋ ਹੁਣ ਜੋ ਕਿਹਾ ਜਾ ਰਿਹਾ ਕਿ ਅਸਤੀਫਾ ਨਾਮਨਜ਼ੂਰ ਹੈ, ਤੁਰੰਤ ਡਿਊਟੀ ਤੇ ਆਉਣ ਦੀ ਗੱਲ ਕਹੀ ਜਾ ਰਹੀ ਹੈ। ਪਰਮਪਾਲ ਕੌਰ ਜੋ ਕਿ ਸਿਕੰਦਰ ਸਿੰਘ ਮਲੂਕਾ ਦੇ। ਸੋ ਕੁਝ ਸਮਾਂ ਪਹਿਲਾਂ ਜੋ ਸਾਡੇ ਸਹਿਯੋਗੀ ਬਜ਼ਮ ਵਰਮਾ ਦੇ ਨਾਲ ਪਰਮਪਾਲ ਕੌਰ ਮਲੂਕਾ ਦੇ ਪਤੀ ਗੁਰਪ੍ਰੀਤ ਮਲੂਕਾ ਦੀ ਉਹਨਾਂ ਨਾਲ ਜਿਹੜੀ ਗੱਲਬਾਤ ਹੋਈ ਹੈ, ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਹਾਂਜੀ
ਸਰ, ਜੋ ਕੰਟਰੋਵਰਸੀ ਚੱਲ ਰਹੀ ਹੈ ਇਸ ਵਕਤ ਤੁਹਾਡੇ ਵਾਈਫ ਪ੍ਰਿਤਪਾਲ ਕੌਰ ਜੀ, ਕਿਉਂਕਿ ਇਲੈਕਸ਼ਨ ਵੀ ਲੜ ਰਹੇ ਨੇ, ਚੋਣਾਂ 'ਚ ਖੜੇ ਨੇ ਬਠਿੰਡੇ ਤੋਂ, ਪਰ ਸੀਨੀਅਰ IAS ਰਹੇ ਨੇ, ਉਹਨਾਂ ਤੇ ਬੜੇ ਸਾਰੇ ਸਵਾਲ ਚੁੱਕੇ ਜਾ ਰਹੇ ਨੇ।
ਹਾਂਜੀ ਹਾਂਜੀ
ਖਾਸ ਤੌਰ ਤੇ ਕਿਹਾ ਜਾ ਰਿਹਾ ਕਿ ਨੋਟਿਸ ਸਰਵ ਨਹੀਂ ਕੀਤਾ ਉਹਨਾਂ ਵੱਲੋਂ, ਜਿਹਦੇ ਕਰਕੇ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਉਹਨਾਂ ਨੂੰ ਦੁਬਾਰਾ ਤੋਂ ਨੌਕਰੀ ਜੁਆਇਨ ਕਰਨੀ ਪਏਗੀ।
ਹਾਂਜੀ।
ਇਸ ਤੇ ਸਰ ਕੀ ਕਹਿਣਾ ਤੁਹਾਡੀ?
ਜਿਹੜੀ ਇਹ ਇਲੈਕਸ਼ਨ ਹੈ ਨਾ ਜੀ, ਇਹਦੇ 'ਚ ਪਹਿਲਾਂ ਹੋ ਸਕਦਾ ਸੀ ਸਾਰੀਆਂ ਪਾਰਟੀਆਂ ਨੂੰ ਵੀ ਬੀਜੇਪੀ ਨੂੰ ਹੁੰਗਾਰਾ ਨਾ ਮਿਲੇ, ਪਰ ਦਿਨੋਂ ਦਿਨ ਜਿਹੜੀ ਐਸੀ ਲਹਿਰ ਚੱਲ ਰਹੀ ਹੈ ਪੰਜਾਬ ਦੇ ਵਿੱਚ, ਪਿੰਡਾਂ ਦੇ ਵਿੱਚ ਵੀ, ਸ਼ਹਿਰਾਂ ਦੇ ਵਿੱਚ ਵੀ, ਕਸਬਿਆਂ ਦੇ ਵਿੱਚ ਵੀ, ਉਹਦੇ ਨਾਲ ਮੈਨੂੰ ਲੱਗਦਾ ਹੁਣ ਨਾ ਸਰਕਾਰ ਨੂੰ ਘਬਰਾਹਟ ਹੋ ਗਈ ਵੀ ਇਹ ਤਾਂ ਸਾਰੇ ਉਮੀਦਵਾਰਾਂ ਨੂੰ ਪਿੱਛੇ ਛੱਡ ਕੇ ਅੱਗੇ ਜਾ ਰਹੇ ਨੇ, ਕਿਉਂਕਿ ਜਿਹੜੀ ਪਹਿਲਾਂ ਸਾਰੀ ਗੱਲ ਹੋਈ ਵੀ ਹੈ ਉਹ 10 ਅਪ੍ਰੈਲ ਦੀ ਫਾਈਨਲ ਹੋਈ ਵੀ ਹੈ, ਤੇ ਸਰਕਾਰ ਨੂੰ ਜੇ ਕੋਈ ਐਕਸ਼ਨ ਲੈਣਾ ਚਾਹੀਦਾ ਸੀ ਫਿਰ ਉਹਦੀ ਲੈਣਾ ਚਾਹੀਦਾ ਸੀਗਾ, ਕਿਉਂਕਿ ਹੁਣ ਉਹ ਕਹਿੰਦੇ ਆ, ਉਹਨਾਂ ਨੇ ਕਿਹਾ ਵੀ ਸਾਡੇ ਕੋਲੇ ਅਫਸਰਾਂ ਦੀ ਘਾਟ ਹੈ, ਇਸ ਕਰਕੇ ਅਸੀਂ ਉਹ ਦੇ ਨਹੀਂ ਸਕਦੇ, ਨਾਮਨਜ਼ੂਰ ਕਰਦੇ ਹਾਂ।
ਹੂੰ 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 ਹੂੰ
ਫਿਰ ਆ ਜਿਹੜਾ ਮਹੀਨਾ ਵਿੱਚ ਗੈਪ ਆਇਆ ਉਹ ਵੀ ਪਾਉਣ ਦੀ ਜ਼ਰੂਰਤ ਨਹੀਂ ਸੀ, ਉਹਦੀ ਐਕਸ਼ਨ ਲੈਣਾ ਚਾਹੀਦਾ ਸੀ।
ਹੂੰ
ਸੋ ਇਸ ਗੱਲ ਦੀ ਕੋਈ ਮੈਂ ਸਮਝਦਾ ਕੋਈ ਅਸਰ ਨਹੀਂ।
ਹੂੰ ਫਿਰ ਕੀ ਕਾਰਨ ਕੀ ਲੱਗਦਾ ਕਿ ਇਸ ਤਰੀਕੇ ਨਾਲ ਹੁਣ ਮਤਲਬ ਚੋਣ ਲੜਨਗੇ ਜਾਂ ਫਿਰ ਕੋਈ ਤੁਸੀਂ ਕਾਨੂੰਨੀ ਸਹਾਰਾ ਲਓਗੇ, ਕਿਉਂਕਿ ਮੁੱਖ ਮੰਤਰੀ ਤਾਂ ਕਹਿ ਚੁੱਕੇ ਕਿ ਅਸੀਂ ਐਕਸ਼ਨ ਲਵਾਂਗੇ, ਕੋਈ ਨਹੀਂ ਤਾਂ ਨਹੀਂ।
ਕੋਈ ਗੱਲ ਨਹੀਂ ਜੀ, ਅਸੀਂ ਲੜਦੇ ਹਾਂ ਚੋਣ। ਉਹਨਾਂ ਨੇ ਆਪਦਾ ਕੰਮ ਕਰਨਾ ਸੀ, ਆਪਦਾ ਕੰਮ ਕਰਨਾ। ਉਹਨਾਂ ਨੂੰ ਤਾਂ ਹੁਣ ਇਹ ਹੁੰਦਾ ਵੀ ਅੜਿੱਕਾ ਕਿਵੇਂ ਡਾਉਣਾ, ਖਰਾਬ ਕਿਵੇਂ ਕਰਨਾ, ਚਲੋ ਵੀ ਇੱਕ ਔਰਤ ਨੂੰ ਇਲੈਕਸ਼ਨ ਲੜਨ ਤੋਂ ਕਿਵੇਂ ਰੋਕਣਾ ਹੈ, ਉਹ ਉਸ ਕੰਮ ਤੇ ਲੱਗੇ ਹੋਏ ਆ।
ਹੂੰ ਹੂੰ
ਜਿਹੜੇ ਕਹਿੰਦੇ ਕੁਛ ਹੋਰ ਆ, ਕਰਦੇ ਕੁਛ ਹੋਰ ਆ। ਹੁਣ ਖੁੱਲ੍ਹਦਿਲੀ ਦੇ ਨਾਲ ਕਰਨਾ ਚਾਹੀਦਾ ਸਗਾਂ, ਜੇ ਉਹਨਾਂ ਨੂੰ ਆਪਦਾ ਕੈਂਡੀਡੇਟ ਵੀਕ ਲੱਗਦਾ, ਮੁੱਖ ਮੰਤਰੀ ਨੂੰ ਆਪ ਕੰਟੈਸਟ ਕਰ ਲੈਣਾ ਚਾਹੀਦਾ ਉੱਥੇ। ਪਰ ਆਹ ਛੋਟੀਆਂ ਗੱਲਾਂ 'ਚ ਪੈਣ ਦੀ ਲੋੜ ਨਹੀਂ, ਇਹਨਾਂ 'ਚ ਤਾਂ ਉਹਦਾ ਕੱਦ ਜਿਹੜਾ ਹੈਗਾ ਨੀਵਾਂ।
ਹੂੰ ਐਕਸ਼ਨ ਲੈਂਦੀ ਹੈ ਪੰਜਾਬ ਸਰਕਾਰ ਤੇ ਫਿਰ ਤੁਸੀਂ ਕੋਰਟ ਦਾ ਵੀ ਰੁਖ ਕਰ ਸਕਦੇ ਹੋ।
ਬਿਲਕੁਲ ਜੀ, ਜੇ ਕੋਈ ਸਾਨੂੰ ਜ਼ਰੂਰਤ ਪਈ ਉੱਥੇ ਜਿਹੜੀ ਹੈਗੀ ਆ, ਅਸੀਂ ਉਹ ਕਾਨੂੰਨੀ ਸਲਾਹ ਵੀ ਲਵਾਂਗੇ, ਉਸ ਤਰ੍ਹਾਂ ਕਰਾਂਗੇ।
ਸੋ ਪਰਮਪਾਲ ਕੌਰ ਦੇ ਪਤੀ ਗੁਰਪ੍ਰੀਤ ਮਲੂਕਾ ਦੇ ਨਾਲ ਗੱਲਬਾਤ ਜਿਹੜੀ ਹੈ ਕੁਝ ਸਮਾਂ ਪਹਿਲਾਂ ਜਿਹੜੀ ਹੈ ਹੋਈ ਹੈ ਔਰ ਉਹਨਾਂ ਨੇ ਇਹ ਗੱਲ ਕਹੀ ਕਿ ਜੇਕਰ ਜ਼ਰੂਰਤ ਪਈ ਤਾਂ ਫਿਰ ਅਦਾਲਤ ਦਾ ਵੀ ਉਹ ਰੁਖ ਕਰ ਸਕਦੇ ਨੇ। ਸੋ ਫਿਲਹਾਲ ਜੋ ਜਾਣਕਾਰੀ ਹੈ ਕਿ ਅਸਤੀਫਾ ਜਿਹੜਾ ਉਹ ਨਾਮਨਜ਼ੂਰ ਹੋਇਆ ਤੇ ਡਿਊਟੀ ਤੇ ਵਾਪਸ ਆਉਣ ਦੀ ਗੱਲ ਕਹੀ ਜਾ ਰਹੀ ਹੈ। ਸੋ ਪਰਮਪਾਲ ਕੌਰ ਜੋ ਕਿ ਅਸਤੀਫਾ ਦੇ ਕੇ IAS ਦੇ ਅਹੁਦੇ ਤੋਂ ਅਸਤੀਫਾ ਦੇ ਕੇ ਬੀਜੇਪੀ ਦੇ ਵਿੱਚ ਪਿਛਲੇ ਦਿਨੀ ਸ਼ਾਮਲ ਹੋਏ ਸੀ ਤੇ ਬੀਜੇਪੀ ਨੇ ਉਹਨਾਂ ਨੂੰ ਬਠਿੰਡਾ ਲੋਕ ਸਭਾ ਸੀਟ ਤੋਂ ਮੈਦਾਨ ਦੇ ਵਿੱਚ ਉਤਾਰਿਆ ਸੀ, ਚੋਣ ਮੈਦਾਨ ਦੇ ਵਿੱਚ, ਤਾਂ ਉਹ ਹੁਣ ਅਸਤੀਫਾ ਜੋ ਦਿੱਤਾ ਸੀ ਉਸ ਨੂੰ ਨਾਮਨਜ਼ੂਰ ਕਰਨ ਦੀ ਗੱਲ ਹੈ।